ਤਕ ਤਲ ਗੁਰ ਸੇਵੀਐ ਅਹਨਿਸ ਸਹਜ ਸੁਭਾਈ ਦਰਸ਼ਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵ ਸਿਫਤਿ ਖਸਮ ਦੀ ਪੂਰ ਅਰਸੋਂ ਕੁਰਸੋਂ ਛਟੀਆਂ ਤੁਦਿ ਢਿ ਸੱਚ ਬਾਤਿ ਸ਼ਾ ਮਲ ਜਨਮ ਜਨਮੰਦੀ ਕਟੀਐ ਸਜਣ ਸਚਾ ਬਾਤਿ ਸ਼ਾ ਸਿਰ ਸ਼ੰਦੈ ਸ਼ਾਹੋ پاس بہٹیا سو ہی سب ناد ہو سجن سچا پاتشاہ سرشان سیر جس پاس بہ ਯਾ ਸੋਹੀਏ ਸਭਨਾ ਦਾ ਵੀ ਸੋਹੋ ਸਤਨਾ ਸ਼੍ਰੀ ਦਿਲੰਗ ਮਹੱਲਾ ਚੌਥਾ ਹਰ ਕੀਆ ਕਥਾ ਕਹਾਣੀਆਂ ਗੁਰਮੀਤ ਸੁਣਾਈਆ ਹਾਰੀ ਗੁਰ ਆਪਣੇ ਗੁਰ ਕੋ ਬਲ ਜਾਈਆ ਹਰ ਕੀਆ ਕਥਾ ਕਹਾਣੀਆਂ ਗੁਰ ਮੀਤ ਸੁਣਾਈਆ ਲਹਾਰੀ ਗੁਰ ਆਪਣੀ ਗੁਰ ਕਬਲ ਜਾਈਆ ਆਏ ਮਿਲ ਗੁਰ ਸਿੱਖ ਆਏ ਮਿਲ ਹਰ ਕੀ ਗੁਣ ਹਰ ਭਾਵ ਦੇ ਸੇ ਗੁਰੂ ਤੇ ਪਾਏ ਜਿਨ ਗੁਰ ਕਾ ਭਾਣਾ ਮੰਨਿਆ ਤਿਨ ਘੁੰਮ ਘੁੰਮ ਜਾਏ ਜਿਨ ਸਤਗੁਰ ਪਿਆਰਾ ਦੇਖਿਆ ਤਿਨ ਕੋ ਹੋ ਵਾਰੀ ਜਿਨ ਗੁਰ ਕੀ ਕੀਤੀ ਚਾਕਰੀ ਤਿਨ ਸਦ ਬਲ ਹਾਰੀ ਹਰ ਹਰ ਤੇਰਾ ਨਾਮ ਹੈ ਦੁੱਖ ਮੀਟਣ ਹਾਰਾ ਗੁਰ ਸੇਵਾ ਤੇ ਪਾਈਐ ਗੁਰਮੁਖ ਨਿਸਤਾਰਾ ਜੋ ਹਰ ਨਾਮ ਧਿਆ ਜਨ ਪਰਵਾਨਾ ਤਿੰਨ ਵਿਟੋ ਨਾਨਕ ਵਾਰਿਆ ਸਦਾ ਸਦਾ ਕੁਰਬਾਨਾ ਸਾਹਰ ਤੇਰੀ ਉਸਤਤ ਹੈ ਜੋ ਹਰ ਪ੍ਰਭ ਭਾਵੇ ਜੋ ਗੁਰਮੁਖ ਪਿਆਰਾ ਸੇਵੰਦੇ ਤਿੰਨ ਹਰ ਫਲ ਪਾਵੇ ਜਿਨਾਂ ਹਰ ਸੇਤੀ ਪਿਰਹੜੀ ਤਨ ਜੀਵ ਪ੍ਰਭ ਨਾਲੇ ਓਏ ਜਪ ਜਪ ਪਿਆਰਾ ਜੀਵ ਦੇ ਹਰ ਨਾਮ ਸੰਭਾਲੇ ਜਿਨ ਗੁਰਮੁਖ ਪਿਆਰਾ ਸੇਵਿਆ ਤਿਨ ਕੋ ਕੁੰਮ ਜਾਇ ਉਏ ਛੁੱਟੇ ਪਰਵਾਰ ਸਿਓ ਸਭ ਜਗਤ ਛਡਾਇਆ ਗੁਰ ਪਿਆਰੇ ਹਰਿ ਸੇਵਿਆ ਗੁਰ ਧੰਨ ਗੁਰ ਧੰਨੋ ਗੁਰ ਹਰ ਮਾਰਗ ਦੱਸਿਆ ਗੁਰਪੰਨ ਵਡਪੰਨੋ ਜੋ ਗੁਰਸਿੱਖ ਗੁਰਸੇਵੰਦੇ ਸੇਰਪੰਨ ਪਰਾਣੀ ਜਨ ਨਾਨਕ ਤਿਨ ਕੋ ਵਾਰਿਆ ਸਦਾ ਸਦਾ ਕੁਰਬਾਨੀ ਗੁਰਮੁਖ ਸਖੀ ਸਹੇਲੀਆਂ ਸੇ ਆਪ ਹਰ ਭਾਈਆ ਹਰ ਦਰਗਹ ਪੈ ਨਾਈਆ ਹਰ ਆਪ ਗਲ ਲਾਈਆ ਜੋ ਗੁਰਮੁਖ ਨਾਮ ਧਿਆਏ ਦੇ ਤਿੰਨ ਦਰਸ਼ਨ ਦੀਜੈ ਹਮ ਤਿੰਨ ਕੇ ਚਰਨ ਪਖਾਲ ਦੇ ਧੂੜ ਕੋਲ ਕੋਲ ਪੀਜੈ ਪਾਨ ਸੁਪਾਰੀ ਖਾਤੀਆ ਮੁਖ ਬੀੜੀਆਂ ਲਾਈਆ ਹਰ ਹਰ ਕਦੇ ਨ ਚੀਤੇਓ ਜਮ ਪਕੜ ਚਲਾਈਆ ਜਿਨ ਹਰ ਨਾਮ ਹਰ ਚੀਤਿਆ ਹਿਰਦੈ ਉਰਤਾਰੇ ਤਿਨ ਜਮ ਨੇੜ ਨ ਆਵਈ ਗੁਰਸਿੱਖ ਗੁਰ ਪਿਆਰੇ ਹਰ ਕਾ ਨਾਮ ਨਿਦਾਨ ਹੈ ਕੋਈ ਗੁਰ ਮੁਖ ਜਾਣੈ ਨਾਨਕ ਜਨ ਸਤਗੁਰ ਭੇਟਿਆ ਰੰਗ ਰਲਿਆ ਮਾਣੈ ਸਤਿਗੁਰ ਦਾਤਾ ਆਖੀਐ ਤੁਸ ਕਰੇ ਪਸਾਉ ਹੋ ਗੁਰ ਵਿਟੋਂ ਸਦਵਾਰਿਆ ਜਿਨ ਦਿੱਤੜਾ ਨਾਮ ਸੋ ਧੰਨ ਗੁਰੂ ਸਾਬਾਸ ਹੈ ਹਰ ਦੇ ਸਨੇਹਾ ਹੋ ਵੀਖੇ ਗੁਰੂ ਵਿਗਸਿਆ ਗੁਰ ਸਤਗੁਰ ਦੇਹਾ ਗੁਰ ਰਸਨਾ ਅੰਮ੍ਰਿਤ ਬੋਲਦੀ ਹਰ ਨਾਮ ਸੁਹਾਵੀ ਜਿੰਨ ਸੁਣ ਸਿੱਖ ਗੁਰ ਮੰਨਿਆ ਤਿਨੋਂ ਭੁਖ ਸਭ ਜਾਵੀ ਹਰ ਕਾ ਮਾਰਗ ਔਖੀ ਐ ਕਹੋ ਕਿਤ ਵਿਦਿ ਜਾਈਐ ਹਰ ਹਰ ਤੇਰਾ ਨਾਮ ਹੈ ਖਰ ਖਰਚ ਲੈ ਜਾਈਐ ਜਿਨ ਗੁਰਮੁਖ ਹਰਿਆਰਾਦਿਆ ਸਿ ਸਵੱਡ ਦਾਣੀ ਹਉ ਸਤਿਗੁਰ ਕਉ ਸਦ ਵਾਰਿਆ ਗੁਰਬਚਨ ਸਮਾਣੀ ਤੂੰ ਠਾਕੁਰ ਤੂੰ ਸਾਹਿਬ ਤੂੰ ਹੈ ਮੇਰਾ ਮੀਰਾ ਤਉਦ ਭਾਵੈ ਤੇਰੀ ਬੰਦਗੀ ਤੂੰ ਗੁਣੀ ਗਹੀਰਾ ਆਪੇ ਹਰ ਇਕ ਰੰਗ ਹੈ ਅਪੇ ਬਹੁਰੰਗੀ ਜੋ ਤਿਸ ਭਾਵੇਂ ਨਾਨਕਾ ਸਾਈ ਗੱਲ ਚੰਗੀ ਅਪੇ ਹਰ ਇੱਕ ਰੰਗ ਹੈ ਅਪੇ ਬਹੁਰੰਗੀ ਜੋ ਤਿਸ ਭਾਵੇਂ ਨਾਨਕਾ ਸਾਈ ਗੱਲ ਚੰਗੀ ਜੀ ਕੀ ਫਤਿਹ ਤਿਲੰਗ ਮਹੱਲਾ ਚੌਥਾ ਹਰ ਕੀਆ ਕਥਾ ਕਹਾਣੀਆਂ ਗੁਰ ਮੀਤ ਸੁਣਾਈਆਂ ਬਲਹਾਰੀ ਗੁਰ ਆਪਣੇ ਗੁਰ ਕੋ ਬਲ ਜਾਈਆ